ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਸਤੰਬਰ ਨੂੰ ਅਸੀਂ ਜਿਸ ਗੁਰਦੁਆਰਾ ਸਾਹਿਬ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ, ਉਹ ਗੁਰਦੁਆਰਾ ਹੈ Gurdwara Shri Falai Sahib, ਜੋ Wadala Granthian ਜ਼ਿਲ੍ਹਾ ਗੁਰਦਾਸਪੁਰ ਵਿੱਚ ਸਥਿਤ ਹੈ। ਇਤਿਹਾਸਿਕ ਸਰੋਤਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਗੁਰੂ ਸਾਹਿਬ ਬਟਾਲੇ ਦੇ ਨੇੜੇ ਇਸ ਸਥਾਨ 'ਤੇ ਆਏ ਸਨ। ਇਸ ਨਾਲ ਸੰਬੰਧਿਤ ਜੋ ਸਾਖੀ ਹੈ, ਉਹ ਤੁਸੀਂ ਇਸ ਵੀਡੀਓ ਦੇ ਸ਼ੁਰੂ ਵਿੱਚ ਦੇਖ ਚੁੱਕੇ ਹੋ। ਉਸ ਵਿੱਚ ਕਿੰਨੀ ਕੁ ਸੱਚਾਈ ਹੈ, ਉਸ ਬਾਰੇ ਤਾਂ ਪਰਮਾਤਮਾ ਆਪ ਹੀ ਜਾਣਦਾ ਹੈ, ਪਰ ਇਤਿਹਾਸਕ ਸਰੋਤ ਇਸ ਗੱਲ ਦੀ ਗਵਾਹੀ ਭਰਦੇ ਹਨ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ 'ਤੇ ਆਏ ਸਨ। ਸਾਹਮਣੇ ਸਥਿਤ ਹੈ Gurdwara Shri Falai Sahib. ਬਹੁਤ ਹੀ ਸੁੰਦਰ ਸਜਾਵਟ ਕੀਤੀ ਜਾ ਰਹੀ ਹੈ, ਕਿਉਂਕਿ ਨੌ ਦਸ ਸਤੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਿਵਸ ਦੇ ਸੰਬੰਧ ਵਿੱਚ ਜਿੱਥੇ ਬਟਾਲਾ ਵਿਖੇ ਖੂਬ ਰੌਣਕਾਂ ਸਜਣਗੀਆਂ ਅਤੇ ਨਾਮ ਸਿਮਰਨ ਦਾ ਗਾਇਨ ਕੀਤਾ ਜਾਵੇਗਾ, ਉੱਥੇ ਹੀ ਇਸ ਗੁਰਦੁਆਰਾ ਸਾਹਿਬ ਵਿੱਚ ਵੀ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਜਾਵੇਗਾ। ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ, ਝੂਲਦੇ ਨਿਸ਼ਾਨ ਸਾਹਿਬ ਤੇ ਸਾਹਮਣੇ ਸਥਿਤ ਹੈ ਸਰੋਵਰ ਦੇ ਬਿਲਕੁਲ ਇੱਕ ਕਿਨਾਰੇ ਤੇ ਉਹ ਪਾਕ ਪਵਿੱਤਰ ਫਲਾਹੀ ਦਾ ਰੁੱਖ, ਜਿਸ ਨਾਲ ਗੁਰੂ ਨਾਨਕ ਸਾਹਿਬ ਦੀ ਸਾਖੀ ਇੱਥੇ ਆਉਣ ਲਈ ਜੁੜਦੀ ਹੈ। ਉਸ ਯਾਦ ਨੂੰ ਤਾਜ਼ਾ ਕਰਵਾਉਂਦਾ ਹੋਇਆ ਇਹ ਖੂਬਸੂਰਤ ਚਿੱਤਰ, ਜਿਸ ਦੇ ਆਪ ਸਭ ਦਰਸ਼ਨ ਕਰ ਰਹੇ ਹੋ। ਅਤੇ ਇਹ ਹੈ ਫਲਾਈ ਦਾ ਉਹ ਪਵਿੱਤਰ ਰੁੱਖ।
ਮਿਲਦੇ ਹਾਂ ਬਟਾਲਾ ਵਿਖੇ ਹੋਰ ਗੁਰਧਾਮਾਂ ਦੇ ਦਰਸ਼ਨਾਂ ਦੇ ਨਾਲ, ਤਦ ਤੱਕ ਅਲਵਿਦਾ।